ਹਾਂਜੀ ਬਾਬਿਓ, ਕੀ ਹਾਲ ਚਾਲ ਆ? ਉਮੀਦ ਆ ਮੇਰੇ ਮਹਿਕਮੇ ਵਾਲੇ ਸਟਾਫ ਵਾਲੇ ਡਰਾਈਵਰ ਭਰਾ ਬਾਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਭਰਾ ਮੇਰਿਓ, ਅੱਜ ਮੈਂ ਇੱਕ ਵੀਡੀਓ ਪਾਈ ਆ, ਜਸਵੀਰ ਦੀ ਗੱਡੀ ਆ ਜਿਹੜੀ ਫੁੱਟਪਾਥ ਤੇ ਚੜ੍ਹੀ ਆ, ਹਨਾ। ਸੋ ਮਦਦ ਦੀ ਵੀਡੀਓ ਆ, ਹਨਾ। ਮੇਰਾ ਫਰਜ਼ ਬਣਦਾ ਬਾਈ ਕਿ ਜਦੋਂ ਕੋਈ ਮੇਰੇ ਮਹਿਕਮੇ ਤੇ ਗੱਲਬਾਤ ਆਉਂਦੀ ਆ ਜਾਂ ਮੇਰੇ ਭਰਾ ਤੇ ਕਿਸੇ ਤੇ ਕੋਈ ਗੱਲਬਾਤ ਆਉਂਦੀ ਆ, ਹਨਾ, ਮੈਂ ਉਸ ਚੀਜ਼ ਨੂੰ ਸ਼ੇਅਰ ਕਰਾਂ। ਤੇ ਜੇ ਕਿਸੇ ਦੇ ਜਾਂ ਮੇਰੇ ਸ਼ੇਅਰ ਕਰਨਾ ਬਾਈ, ਹਨਾ, ਜਾਂ ਮੇਰੇ ਬੋਲਣ ਨਾਲ ਜੇ ਕਿਸੇ ਦਾ ਫਾਇਦਾ ਹੁੰਦਾ ਹੁੰਦਾ ਤਾਂ ਮੈਂ ਕਦੇ ਵੀ ਉਸ ਚੀਜ਼ ਤੋਂ ਪਿੱਛੇ ਨਹੀਂ ਹਟਿਆ। ਠੀਕ ਆ, ਮੈਂ ਕਹਿੰਦਾ ਹੁੰਦਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਜੇ ਪਰਮਾਤਮਾ ਨੇ ਮੈਨੂੰ ਹੁਨਰ ਦਿੱਤਾ ਕੋਈ, ਮੈਨੂੰ ਚਾਰ ਭਰਾ ਸੁਣਦੇ ਆ, ਮੈਨੂੰ ਪਿਆਰ ਕਰਦਾ ਮੇਰਾ ਮਹਿਕਮਾ, ਤਾਂ ਹਨਾ ਤੈਨੂੰ ਬੋਲਣਾ ਚਾਹੀਦਾ ਤੇ ਤੂੰ ਬੋਲਿਆ ਕਰ। ਮੇਰਾ ਮਨ ਇਸ ਚੀਜ਼ ਦੀ ਮੈਨੂੰ ਇਜਾਜ਼ਤ ਦਿੰਦਾ ਕਿ ਬਈ ਤੂੰ ਕਦੇ ਵੀ ਪਿੱਛੇ ਨਹੀਂ ਹਟਣਾ ਇੱਦਾਂ ਦੇ ਕੰਮਾਂ ਤੋਂ। ਸੋ ਰਹੀ ਗੱਲ ਜੀ ਉਸ ਬੰਦੇ ਨੂੰ ਕੁਝ ਕੁ ਬੰਦੇ ਹਨਾ ਗਲਤ ਮਲਤ ਕਮੈਂਟ ਕਰੀ ਜਾਂਦੇ ਆ। ਉਹ ਵੀਰ ਮੇਰਿਓ, ਸਿਆਣੇ ਕਹਿੰਦੇ ਆ ਜਦੋਂ ਮੰਗਤਾ ਦਰ ਤੇ ਆ ਜੇ, ਜੇ ਉਹਨੂੰ ਖੈਰ ਪਾਉਣੀ ਆ ਪਾ ਦਿਓ ਬਾਈ, ਹਨਾ, ਨਹੀਂ ਪਾਉਣੀ ਤਾਂ ਫਿਰ ਐਂ ਗਲਤ ਮਲਤ ਨਹੀਂ ਬੋਲੀਦਾ ਹੁੰਦਾ, ਤਾਂ ਚੁੱਪ ਕਰਕੇ ਕਹਿ ਦੇਈਦਾ ਹੁੰਦਾ ਵੀ ਭਾਈ ਕੋਈ ਗੱਲ ਨਹੀਂ ਵੀਰ ਮੇਰਾ, ਅਸੀਂ ਇੰਨੇ ਜੋਗੇ ਹੈ ਨਹੀਂ, ਤੂੰ ਗਾਹਾਂ ਹੋ ਜਾ। ਫੋਰ ਐਗਜ਼ਾਮਪਲ ਮੈਂ ਉਦਾਹਰਣ ਦਿੱਤੀ ਆ, ਹਨਾ। ਸੋ ਤੇ ਬਾਕੀ ਬਾਈ ਇਸੇ ਕਾਰਨ ਹੀ, ਇਹਨਾਂ ਗੱਲਾਂ ਕਾਰਨ ਹੀ ਮੈਂ ਜਿਹੜਾ ਇੱਕ ਗਰੁੱਪ ਬਣਾਇਆ ਹੋਇਆ, ਠੀਕ ਆ, ਉਹਦੇ 'ਚ ਅਸੀਂ ਸਾਰੇ ਭਰਾ ਲੱਗੇ ਹੋਏ ਆ। ਹਾਲੇ ਉਸ ਗਰੁੱਪ 'ਚ ਅਸੀਂ ਕੁਝ ਕੁ ਬੰਦੇ ਘੱਟ ਆ, ਪੰਜ ਤੋਂ ਛੇ ਬੰਦੇ ਘੱਟ ਆ, ਉਹਦੇ 'ਚ ਅਸੀਂ ਪੰਜ ਹਜ਼ਾਰ ਰੁਪਇਆ ਮਹੀਨਾ ਪਾਉਂਦੇ ਆ, ਠੀਕ ਆ ਜੀ। ਸੋ ਸਾਰੇ ਭਰਾ ਸਾਡੇ ਗਰੁੱਪ 'ਚੋਂ ਕਿਸੇ ਨੂੰ ਵੀ ਕੋਈ ਲੋੜ ਹੋਵੇ, ਪਰਮਾਤਮਾ ਨਾ ਕਰੇ ਕਦੇ ਕੋਈ ਇੱਦਾਂ ਦੀ ਗੱਲਬਾਤ ਹੋ ਜੇ, ਤਾਂ ਅਸੀਂ ਫਿਰ ਉੱਥੇ ਖੜਾਂਗੇ ਬਾਈ। ਅਸੀਂ ਵੀਹ ਬੰਦੇ ਆ, ਉਦੋਂ ਅਸੀਂ ਦਸ ਦਸ ਪਾ ਲਾਂਗੇ, ਹੈ ਨਾ, ਤਾਂ ਵੀਹ ਬੰਦਿਆਂ ਦਾ ਮਤਲਬ ਦਸ ਦਸ ਹਜ਼ਾਰ ਪਾ ਲਾਂਗੇ, ਦੋ ਲੱਖ ਰੁਪਈਆ ਮਦਦ ਹੋ ਗਈ। ਚਲੋ ਉਹਦਾ ਜਦੋਂ ਕੋਈ ਇੰਸ਼ੋਰੈਂਸ ਵਗੈਰਾ ਹੋਊਗਾ ਬਾਈ, ਉਹ ਤੋਂ ਲੈ ਲਾਂਗੇ, ਹੈ ਨਾ, ਜਾਂ ਉਹਨੂੰ ਕਿਸ਼ਤ ਲਾ ਦਿਆਂ ਬਾਈ, ਉਹਦਾ ਕੰਮ ਚੱਲਦਾ ਤਾਂ ਹੋਊ, ਕੰਮ ਤਾਂ ਨਹੀਂ ਖੜੂਗਾ ਕਿਸੇ ਦਾ। ਇਹਨਾਂ ਗੱਲਾਂ ਕਰਕੇ ਮੈਂ ਗਰੁੱਪ ਬਣਾਇਆ। ਬਾਕੀ ਤੇ ਉਸ ਵੀਰ ਨੇ ਇੱਕ ਕਮੈਂਟ ਬਹੁਤ ਸੋਹਣਾ ਕਰਿਆ ਹੋਇਆ ਤੇ ਕਹਿੰਦਾ ਬਾਈ ਕਿਸੇ ਸੰਸਥਾ ਦਾ ਹਿੱਸਾ ਬਣਿਆ ਕਰੋ, ਹੈ ਨਾ। ਸੋ ਜ਼ਰੂਰ ਬਾਈ ਇਹਨਾਂ ਚੀਜ਼ਾਂ 'ਤੇ ਵੀ ਤੁਸੀਂ ਗੌਰ ਕਰੋ ਕਿ ਜਦੋਂ ਤੁਸੀਂ ਠੀਕ ਠਾਕ ਹੁੰਦੇ ਹੋ, ਜਦੋਂ ਤੰਦਰੁਸਤੀਆਂ ਬਖਸ਼ੀਆਂ ਹੁੰਦੀਆਂ ਪਰਮਾਤਮਾ ਨੇ, ਤੁਹਾਡਾ ਕੰਮ ਧੰਦਾ ਚੱਲਦਾ ਹੁੰਦਾ, ਤਾਂ ਉਦੋਂ ਫਿਰ ਬਾਈ ਦਸਵੰਧ ਵੀ ਕੱਢ ਦਿਆ ਕਰੋ ਕਿਸੇ ਗਰੀਬ ਦੇ ਲੇਖੇ। ਸਹੁੰ ਖਾ ਕੇ ਦੱਸਿਓ ਅੱਜ ਵੀ ਕਿਹਨੇ ਕਿਹਨੇ ਸੇਵਾ ਕਰੀ ਆ ਆਪਦੇ ਚੰਗੇ ਟਾਈਮ 'ਚ, ਹੈ ਨਾ। ਵਿੱਚ ਬਹੁਤ ਬੰਦੇ ਆ ਕਿ ਚੰਗੇ ਸਮੇਂ 'ਚ ਮਾੜੇ ਸਮੇਂ ਨੂੰ ਭੁੱਲ ਜਾਂਦੇ ਆ, ਜਾਂ ਕਦੇ ਮਾੜਾ ਸਮਾਂ ਆਈ ਨਹੀਂ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਕਰੇ ਕਦੇ ਵੀ ਕਿਸੇ 'ਤੇ ਮਾੜਾ ਸਮਾਂ ਆਵੇ ਨਾ ਬਾਈ, ਨਾ ਕਿਸੇ ਨੂੰ ਕਦੇ ਕਿਸੇ ਅੱਗੇ ਹੱਥ ਅੱਡਣੇ ਪੈਣ। ਪਰ ਬਾਈ ਇੱਦਾਂ ਦੀਆਂ ਚੀਜ਼ਾਂ ਨਾਲ ਵੀ ਤੁਸੀਂ ਜੁੜ ਸਕਦੇ ਹੋ, ਜੁੜ ਕੇ ਤੁਸੀਂ ਜਿਹੜਾ ਲਾਭ ਆ ਬਾਈ ਫਾਇਦਾ ਲੈ ਸਕਦੇ ਹੋ। ਗੱਡੀਆਂ ਦੇ ਹਾਲਾਤ ਆ ਜਿਹੜੇ ਹੁਣ ਅੱਜ ਕੱਲ੍ਹ ਬਾਈ ਕੀ ਹਾਲਾਤ ਹੋਏ ਪਏ ਨੇ ਸਾਰਿਆਂ ਨੂੰ ਪਤਾ।
ਕਿੰਨੇ ਕਿੰਨੇ ਦਿਨ ਕੋਈ ਆਰਡਰ ਨਹੀਂ ਮਿਲਦਾ, ਬਰਸਾਤਾਂ ਚੱਲ ਰਹੀਆਂ ਨੇ, ਮੰਦਾ ਠੰਡਾ, ਚਲੋ ਇਹ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਹੈ ਨਾ। ਪਰ ਕਦੋਂ ਕਿਸੇ 'ਤੇ ਕੋਈ ਮਾਰ ਪੈ ਜਾਂਦੀ ਆ, ਕੋਈ ਐਕਸੀਡੈਂਟ ਹੋ ਗਿਆ, ਕੋਈ ਬਿਨਾਂ ਕਾਗਜ਼ਾਂ ਤੋਂ ਕਈ ਵਾਰੀ ਚਲਾਉਣੀ ਪੈ ਜਾਂਦੀ ਆ, ਕਿਉਂਕਿ ਬਈ ਟੁੱਟਿਆ ਹੋਇਆ ਬੰਦਾ ਫਿਰ ਹਰ ਪਾਸੇ ਰਿਸਕ ਲੈਂਦਾ। ਡੁੱਬਦਾ ਬੰਦਾ ਕੀ ਨਹੀਂ ਕਰਦਾ ਬਾਈ, ਚਾਰ ਚੁਫੇਰੇ ਹੱਥ ਪੱਲਾ ਮਾਰਦਾ ਹੀ ਮਾਰਦਾ। ਸੋ ਇਸੇ ਕਰਕੇ ਬਾਈ ਆਪਾਂ ਇੱਕ ਗਰੁੱਪ ਬਣਾਇਆ ਹੋਇਆ। ਜੇ ਤੁਸੀਂ ਉਹਦੇ 'ਚ, ਹਾਂ, ਮੈਨੂੰ ਵੀਰ ਬਣ ਕੇ ਕਮੈਂਟ ਉਹੀ ਬੰਦਾ ਕਰੇ, ਹੈ ਨਾ, ਜਾਂ ਨੰਬਰ ਉਹ ਬੰਦਾ ਛੱਡੇ ਜਿਹੜਾ ਜੁੜਨਾ ਚਾਹੁੰਦਾ। ਮੈਂ ਅਠਾਸੀ ਬੰਦੇ ਗਰੁੱਪ ਦੇ ਵਿੱਚ ਜੋੜੇ ਬਾਈ ਜੀ, ਗਰੁੱਪ ਬਣਾਇਆ, ਹੈ ਨਾ, ਜਦੋਂ ਮੈਂ ਕਿਹਾ ਸੀ ਕਿ ਆਪਾਂ ਗਰੁੱਪ ਬਣਾਉਂਦੇ ਹਾਂ ਭਾਈ ਅਤੇ ਜੁੜਦੇ ਹਾਂ। ਅਠਾਸੀ ਦੇ ਵਿੱਚੋਂ ਸਿਰਫ ਚੌਦਾਂ ਪਰਸਨ, ਚੌਦਾਂ ਬੰਦੇ ਆ ਜਿਹੜੇ, ਹੈ ਨਾ, ਉਹੀ ਬਾਈ ਸਿੰਗਲ ਮੋਟਰ ਮਾਲਕ ਐਸ ਡਬਲ ਐਮ ਗਰੁੱਪ 'ਚ ਆ ਜਿਹੜੇ ਹੋਏ ਨੇ। ਬਾਕੀ ਬਹੁਤ ਸਾਰੇ ਆਏ ਪਏ ਨੇ ਭਰਾਵਾਂ ਨੂੰ ਮੈਂ ਬਾਈ ਮੈਨੂੰ ਮੈਂ ਇਕੱਲਾ ਬੰਦਾ, ਮੈਨੂੰ ਨਹੀਂ ਟਾਈਮ ਲੱਗਿਆ, ਹੈ ਨਾ, ਅਤੇ ਜਿਹੜੇ ਭਰਾ ਨੂੰ ਮੈਂ ਐਡ ਨਹੀਂ ਕਰ ਸਕਿਆ ਉਸ ਕਮੈਂਟ ਤੋਂ ਬਾਈ ਜੀ, ਹੈ ਨਾ, ਉਹ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਨੰਬਰ ਛੱਡੇ ਹੋਏ ਆ, ਮੈਂ ਉਹਨਾਂ ਤੋਂ ਤਹਿ ਦਿਲੋਂ ਅੰਦਰੋਂ ਮਾਫੀ ਮੰਗਦਾ ਵੀਰ ਮੇਰਿਓ ਕਿ ਬਾਈ ਜੀ ਕਮੈਂਟ ਜ਼ਿਆਦਾ ਸੀ ਅਤੇ ਮੈਂ ਇਕੱਲਾ ਉਹਨਾਂ ਨੂੰ ਨਹੀਂ ਰੀਡ ਕਰ ਸਕਿਆ। ਜਿੰਨੇ ਕੁ ਮੈਨੂੰ ਮੈਥੋਂ ਹੋਏ, ਮੈਨੂੰ ਲੱਗਿਆ ਵੀ ਹਾਂ ਇੰਨੇ ਕੁ ਆਪਾਂ ਨੂੰ ਬਹੁਤ ਆ। ਸੋ ਮੈਂ ਪੰਜਾਹ ਕੁ ਬੰਦੇ ਮੰਨ ਕੇ ਚੱਲਿਆ ਸੀ ਕਿ ਆਪਾਂ ਜੋੜਾਂਗੇ, ਪਰ ਹੁਣ ਸਾਡੇ ਗਰੁੱਪ ਮੈਂਬਰਾਂ ਨੇ ਫੈਸਲਾ ਕੀਤਾ ਕਿ ਆਪਾਂ ਵੀਹ ਪਰਸੈਂਟ, ਸੋ ਅਸੀਂ ਗਰੁੱਪ ਦਾ ਨਾਂ ਵੀ ਵੀਹ ਪਰਸੈਂਟ ਰੱਖਿਆ। ਵੀਹ ਵੀਹ ਬੰਦਿਆਂ ਦਾ ਕਰਕੇ ਬਾਈ, ਛੋਟੀਆਂ ਗੱਡੀਆਂ ਵਾਲਿਆਂ ਦਾ ਮੈਂ ਅਲੱਗ ਇੱਕ ਗਰੁੱਪ ਬਣਾਉਂਗਾ। ਸਾਰੇ ਆਪਾਂ ਇੱਕ ਦੂਜੇ ਦੇ ਟੱਚ 'ਚ ਰਹੀਏ ਵੀਰ ਮੇਰੋ, ਤਾਂ ਕਿ ਕੋਈ ਮਾੜਾ ਚੰਗਾ ਸਮਾਂ ਹੁੰਦਾ ਰਲ ਮਿਲ ਕੇ ਨਿਕਲ ਜਾਂਦਾ। ਠੀਕ ਆ ਜੀ। ਸੋ ਵੀਡੀਓ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ ਅਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਬਾਈ ਜੀ। ਆਹ ਦੋ ਕੰਮ ਮੇਰੇ ਤੁਸੀਂ ਕਰ ਦਿਓ, ਠੀਕ ਆ ਜੀ। ਬਾਕੀ ਲਵ you ਬਾਈ ਤੁਹਾਨੂੰ ਸਾਰਿਆਂ ਨੂੰ ਯਾਰ, ਤੁਸੀਂ ਬਹੁਤ ਸਾਰੀ ਸਪੋਰਟ ਕੀਤੀ ਆ ਅਤੇ ਆਪਣੇ ਮਹਿਕਮੇ ਨਾਲ ਬਾਈ ਇੱਦਾਂ ਹੀ ਸਪੋਰਟ ਕਰਿਆ ਕਰੋ, ਨਾਲ ਖੜਿਆ ਕਰੋ, ਅੱਗੇ ਜਾ ਕੇ ਕਿਤੇ ਨਾ ਕਿਤੇ ਚੀਜ਼ਾਂ ਤੁਹਾਡੇ ਕੰਮ ਆਉਣਗੀਆਂ। ਸੋ ਠੀਕ ਆ ਬਾਈ। ਬਾਕੀ ਹੋਰ ਮੈਂ ਉਹੀ ਗੱਲ ਫੇਰ ਕਹਿਣਾ ਤੁਹਾਨੂੰ, ਜਦੋਂ ਪਰਮਾਤਮਾ ਨੇ ਤੰਦਰੁਸਤੀਆਂ ਬਖਸ਼ੀਆਂ ਹੁੰਦੀਆਂ, ਤੁਹਾਡਾ ਕੰਮ ਕਿਤੇ ਵਧੀਆ ਚੱਲਦਾ ਹੁੰਦਾ, ਤਾਂ ਜ਼ਰੂਰ ਮੇਰਾ ਭਰਾ ਕਿਸੇ ਗਰੀਬ ਦੇ ਮੂੰਹ ਨੂੰ ਨਿਵਾਲਾ ਲਾ ਦਿਆ ਕਰੋ, ਹੈ ਨਾ, ਤਾਂ ਦਸਵੰਧ ਕੱਢ ਦਿਆ ਕਰੋ। ਦੇਖੋ, ਗੋਲਕਾਂ, ਮੰਦਰਾਂ, ਮਸਜਿਦਾਂ 'ਚ ਪੈਸੇ ਪਾਉਣ ਨਾਲੋਂ ਜਾਂ ਕਿਸੇ ਨੂੰ ਪੈਸੇ ਦਾ ਊਂ ਦਾਨ ਕਰਨ ਨਾਲੋਂ ਕਿਸੇ ਨੂੰ ਤੁਸੀਂ ਰਾਸ਼ਨ ਲੈ ਕੇ ਦੇ ਤਾ ਬਾਈ, ਉਹ ਚੰਗੀ ਗੱਲ ਆ। ਕਿਸੇ ਨੂੰ ਤੁਸੀਂ ਬਾਈ ਹੈਂਡ ਪੈਸਾ ਦਿੰਦੇ ਹੋ, ਹੈ ਨਾ, ਉਹ ਉਹ ਪਤਾ ਨਹੀਂ ਬਾਈ, ਉਹ ਕਈ ਵਾਰੀ ਤੁਸੀਂ ਦੁਆਵਾਂ ਲੈਂਦੇ ਲੈਂਦੇ ਨਾ ਬਾਈ ਗਾਲਾਂ ਲੈ ਲੈਂਦੇ ਹੋ। ਜਾਣੇ ਅਣਜਾਣੇ 'ਚ, ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਕੀਤਾ ਕੀ ਆ। ਹੁਣ ਤੁਸੀਂ ਕਿਸੇ ਨੂੰ ਦਸ ਵੀਹ ਰੁਪਈਏ ਦੇ ਤੇ, ਉਹ ਮੰਨ ਲਾ ਦਸ ਵੀਹ ਉਹਦੇ ਕੋਲ ਘੱਟਦੇ ਸੀ ਜਾਂ ਕਿਤੋਂ ਹੋਰ ਦਸ ਦਸ ਕਰਕੇ ਉਹਨੇ ਇਕੱਠੇ ਕਰ ਲਏ, ਹੈ ਨਾ, ਆਥਣੇ ਫਿਰ ਪਊਆ ਲਾ ਲਾ ਕੇ ਘਰੇ ਜਾ ਕੇ ਲੜ ਪਿਆ ਜਵਾਕਾਂ ਨਾਲ, ਤਾਂ ਫਿਰ ਉੱਥੇ ਜਨਾਨੀਆਂ ਜਿਹੜੀਆਂ ਜਾਂ ਬੱਚੇ ਜਿਹੜੇ ਹੁੰਦੇ ਆ, ਤੇ ਉਹਨਾਂ ਨੂੰ ਬਈ ਤੰਗ ਕਰਦਾ ਕੋਈ, ਤਾਂ ਫਿਰ ਉਹ ਗਾਲਾਂ ਕਿੱਥੋਂ ਕੱਢਦੀਆਂ ਹੁੰਦੀਆਂ? ਉਹ ਕਹਿੰਦੀਆਂ ਤੈਨੂੰ ਕਿਹੜੇ ਕੰਜਰ ਨੇ ਵਿਆਹ ਕੇ ਤੋਰਤੀ, ਹੈ ਨਾ। ਸੋ ਇੱਦਾਂ ਦੀਆਂ ਗੱਲਾਂ ਤਾਂ ਚੱਲਦੀਆਂ ਬਾਈ ਇਹ। ਸੋ ਇਸ ਕਰਕੇ ਮੈਂ ਕਹਿਣਾ ਬਾਈ ਦਾਨ ਪੁੰਨ ਵੀ ਕਰੋ, ਉਹ ਵੀ ਦੇਖ ਕੇ, ਸੋਚ ਕੇ, ਸਮਝ ਕੇ, ਵਿਚਾਰ ਕੇ। ਠੀਕ ਆ ਜੀ। ਸੋ ਬਾਈ ਜੀ ਫੋਲੋ ਜ਼ਰੂਰ ਕਰ ਲਿਓ ਮੇਰਾ ਭਰਾ। ਲਵ you. Driver ਮਹਿਕਮਾ ਜ਼ਿੰਦਾਬਾਦ।